ਪਾਠ 13 ਜੈਵਿਕ ਖੇਤੀ ਪੰਜਾਬੀ ਭਾਸ਼ਾ ਵਿੱਚ ਸ਼ਾਮਲ ਹੋਏ ਕੁਝ ਨਵੇਂ ਸ਼ਬਦਾਂ ਵਿੱਚ ਜੈਵਿਕ ਖੇਤੀ ਇੱਕ ਅਜੀਹਾ ਸ਼ਬਦ ਹੈ ਜਿਸ ਬਾਰੇ ਬਹੁਤ ਜਾਣਕਾਰੀ ਤਾਂ ਨਹੀਂ ਮਿਲਦੀ ਪਰ ਇਸ ਬਾਰੇ ਜਾਣਨਾ ਇੱਕ ਰੋਚਕ ਦਿਲਚਸਪੀ ਤੋਂ ਘੱਟ ਨਹੀਂ ਹੈ ਆਖਰ ਇਹ ਜੈਵਿਕ ਖੇਤੀ ਕੀ ਹੈ ਇਸ ਦਾ ਸਾਡੇ ਜੀਵਨ ਨਾਲ ਕੀ ਸੰਬੰਧ ਹੈ ਇਸ ਬਾਰੇ ਜਾਨਣਾ ਕਿਉਂ ਜ਼ਰੂਰੀ ਹੈ ਜੈਵਿਕ ਖੇਤੀ ਹੈ ਤਾਂ ਆਮ ਖੇਤੀਬਾੜੀ ਵਰਗਾ ਹੀ ਕੰਮ ਪਰ ਇਹ ਆਮ ਖੇਤੀ ਨਹੀਂ ਹੈ ਮਾਹਿਰਾਂ ਦਾ ਇੰਜ ਮੰਨਣਾ ਹੈ ਕਿ ਹਰੇ ਇਨਕਲਾਬ ਤੋਂ ਬਾਅਦ ਖੇਤੀ ਦੇ ਖੇਤਰ ਵਿੱਚ ਦੋ ਚੀਜ਼ਾਂ ਦੀ ਮੰਗ ਵਧੀ ਹੈ ਇੱਕ ਰਸਾਇਣਿਕ ਖਾਦਾਂ ਅਤੇ ਦੂਜਾ ਕੀਟਨਾਸ਼ਕ ਦਵਾਈਆਂ ਸਿੱਟੇ ਵੱਜੋਂ ਇਹਨਾਂ ਦੀ ਮੰਗ ਵਧਣ ਨਾਲ ਇਹਨਾਂ ਦੇ ਉਤਪਾਦਨ ਅਤੇ ਵਿਕਰੀ ਵਿੱਚ ਵੀ ਵਾਧਾ ਹੋਇਆ ਹੈ ਕੁਝ ਹੋਰ ਮਾਹਿਰਾਂ ਅਨੁਸਾਰ ਇਸ ਵਧਦੇ ਹੋਏ ਰੁਝਾਨ ਨੇ ਫਸਲਾਂ ਤੇ ਅਨਾਜ ਦੀ ਗੁਣਵੱਤਾ ਉੱਪਰ ਅਸਰ ਪਾਇਆ ਹੈ ਤੇ ਇਹਨਾਂ ਦੀ ਵਰਤੋਂ ਕਰਨ ਵਾਲਿਆਂ ਵਿੱਚ ਕੁਝ ਵਿਸ਼ੇਸ਼ ਪ੍ਰਕਾਰ ਦੇ ਰੋਗਾਂ ਵਿੱਚ ਵਾਧਾ ਹੋਇਆ ਹੈ। ਇਸ ਨਾਲ ਜੈਵਿਕ ਖੇਤੀ ਪ੍ਰਤੀ ਜਾਗਰੂਕਤਾ ਦਾ ਪ੍ਰਚਾਰ ਹੋਇਆ ਹੈ। ਜੈਵਿਕ ਖੇਤੀ ਤੋਂ ਭਾਵ ਹੈ ਕੁਦਰਤੀ ਢੰਗਾਂ ਨਾਲ ਕੀਤੀ ਗਈ ਖੇਤੀ। ਸ਼ੁਰੂ ਤੋਂ ਹੀ ਖੇਤੀ ਦਾ ਸੰਬੰਧ ਕੁਦਰਤ ਨਾਲ ਵਧੇਰੇ ਰਿਹਾ ਹੈ। ਫਸਲ ਦਾ ਬੀਜਿਆ ਜਾਣਾ, ਉਗਣਾ ਤੇ ਫਿਰ ਉਸ ਨੂੰ ਫੁੱਲ ਤੇ ਬੀਜ ਪੈਣਾ ਸਭ ਕੁਦਰਤੀ ਪ੍ਰਕਿਰਿਆਵਾਂ ਹਨ। ਇਸ ਵਿੱਚ ਮਨੁੱਖ ਦਾ ਘਟ ਪਰ ਕੁਦਰਤ ਦਾ ਯੋਗਦਾਨ ਵੱਧ ਹੈ। ਜੈਵਿਕ ਸ਼ਬਦਾਂ ਦਾ ਸੰਬੰਧ ਜੀਵਨ ਨਾਲ ਹੈ। ਖੇਤੀ ਵਿੱਚ ਜੀਵਾ ਦੀ ਵਰਤੋਂ ਨਾਲ ਉਪਜ ਵਿੱਚ ਕਿਹੜੇ-ਕਿਹੜੇ ਸੁਧਾਰ ਹੋਏ ਹਨ ਇਸ ਬਾਰੇ ਅਧਿਨ ਕਰਨ ਵਾਲੇ ਮਾਹਿਰਾਂ ਦੀ رائے ਉਤਸ਼ਾਹਵਰधक ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਰਸਾਇਣਿਕ ਖਾਦਾਂ ਦੀ ਵਰਤੋਂ ਪਹਿਲਾ ਖੇਤਾ ਵਿੱਚ ਰੂੜੀ ਦੀ ਖਾਦ ਪਾਉਣ ਦਾ ਰੁਝਾਨ ਸੀ। ਰੂੜੀ ਪਸ਼ੂਆਂ ਦੇ ਗੋਹੇ ਤੇ ਖੇਤੀਬਾੜੀ ਦੀ ਰਹਿੰਦ-ਖੂੰਹਦ ਤੋਂ ਪੈਦਾ ਕੀਤੀ ਜਾਂਦੀ ਸੀ। ਹੌਲੀ-ਹੌਲੀ ਕਿਸਾਨ ਪੈਦਾਵਾਰ ਨੂੰ ਵਧਾਉਣ ਲਈ ਰਸਾਇਣਿਕ ਖਾਦਾਂ ਜਿਵੇਂ ਯੂਰੀਆ ਅਮੋਨੀਅਮ ਫਾਸਫੇਟ ਉੱਪਰ ਨਿਰਭਰ ਕਰਨ ਲੱਗ ਪਏ ਰੂੜੀ ਦੀ ਵਰਤੋਂ ਬਹੁਤ ਘੱਟ ਗਈ ਜੈਵਿਕ ਖੇਤੀ ਵਿੱਚ ਰੂੜੀ ਦੀ ਖਾਦ ਦੀ ਵਰਤੋਂ ਉੱਪਰ ਜ਼ੋਰ ਦਿੱਤਾ ਜਾਂਦਾ ਹੈ ਰੂੜੀ ਤੋਂ ਖਾਦ ਬਣਾਉਣ ਲਈ ਆਰਗੈਨਿਕ ਜੀਵਾ ਜਿਵੇਂ ਗੰਡੋਆਂ ਦੀ ਵਰਤੋਂ ਕਰਕੇ ਇਸ ਖਾਦ ਨੂੰ ਹੋਰ ਤਾਕਤ ਦਿੱਤੀ ਜਾਂਦੀ ਹੈ ਇਹ ਜ਼ਮੀਨ ਵਿੱਚ ਜ਼ਰੂਰੀ ਤੱਤ ਵਿਲਾਉੜ ਦਾ ਕੁਦਰਤੀ ਢੰਗ ਹੈ ਇਸ ਨਾਲ ਖੇਤੀ ਨੂੰ ਇੱਕ ਨਵਾਂ ਹੁਲਾਰਾ ਮਿਲਣ ਦੀ ਸੰਭਾਵਨਾ ਵੱਧ ਜਾਂਦੀ ਹੈ ਜਾਂ ਵੀ ਖੇਤੀ ਤੋਂ ਮਿਲਣ ਵਾਲੀ ਫਸਲ ਕੁਦਰਤੀ ਤੱਤਾਂ ਨਾਲ ਭਰਪੂਰ ਹੁੰਦੀ ਹੈ ਜਿਸ ਕਰਕੇ ਇਸ ਵਿੱਚ ਖੁਰਾਕੀ ਗੁਣ ਵੀ ਬਿਹਤਰ ਹੁੰਦੇ ਹਨ ਇਸੇ ਕਰਕੇ ਆਮ ਧਾਰਨਾ ਬਣਦੀ ਜਾ ਰਹੀ ਹੈ ਕਿ ਜੈਵਿਕ ਉਤਪਾਦਨ ਆਮ ਪਦਾਰਥਾਂ ਨਾਲੋਂ ਮਹਿੰਗੇ ਹੋਣ ਦੇ ਬਾਵਜੂਦ ਚੰਗੇ ਤੇ ਸਿਹਤਮੰਦ ਹੁੰਦੇ ਹਨ ਇਸ ਨਾਲ ਇਹਨਾਂ ਦੀ ਬਾਜ਼ਾਰ ਵਿੱਚ ਮੰਗ ਵਧੀ ਹੈ ਬਾਜ਼ਾਰ ਵਿੱਚ ਹੁਣ ਆਮ ਤੌਰ ਤੇ ਜੈਵਿਕ ਤੌਰ ਤੇ ਪੈਦਾ ਕੀਤੇ ਹੋਏ ਪਦਾਰਥ ਜਿਵੇਂ ਹਲਦੀ ਘਿਓ ਸ਼ਹਿਦ ਦਾਲਾਂ ਅਨਾਜ ਅਤੇ ਸਬਜ਼ੀਆਂ ਵਿਕ ਰਹੀਆਂ ਹਨ ਇਹਨਾਂ ਦੀ ਬਗ ਦੇ ਪਿੱਛੇ ਇੱਕ ਹੋਰ ਵੀ ਕਾਰਨ ਹੈ ਉਹ ਹੈ ਆਮ ਲੋਕਾਂ ਵਿੱਚ ਸਿਹਤ ਨੂੰ ਲੈ ਕੇ ਨਵੀਂ ਜਾਣਕਾਰੀ ਸੂਚਨਾ ਤੇ ਵਿਚਾਰਾਂ ਦੇ ਆਦਾਨ ਪ੍ਰਦਾਨ ਮੱਧ ਵਰਗ ਵਿੱਚ ਪੜੇ ਲਿਖੇ ਲੋਕ ਆਪਣੀ ਸਿਹਤ ਨੂੰ ਲੈ ਕੇ ਜ਼ਿਆਦਾ ਫਿਕਰਮੰਦ ਹਨ ਇਸ ਸਭ ਦਾ ਇੱਕ ਸਿੱਟਾ ਇਹ ਵੀ ਨਿਕਲਦਾ ਨਜ਼ਰ ਆ ਰਿਹਾ ਹੈ ਕਿ ਕਿਸਾਨ ਵੀ ਹੁਣ ਰਸਾਇਣਕ ਖੇਤੀ ਛੱਡ ਕੇ ਰਵਾਇਤੀ ਖੇਤੀ ਦੀ ਤਕਨੀਕ ਵਿੱਚ ਦਿਲਚਸਪੀ ਦਿਖਾ ਰਹੇ ਹਨ ਰਸਾਇਣਿਕ ਖਾਦਾਂ ਤੇ ਕੀਟਨਾਸ਼ਕਾਂ ਦੀ ਅੰਨੇਵਾਰ ਵਰਤੋਂ ਘਟਦੀ ਦਿਖਾਈ ਦੇ ਰਹੀ ਹੈ। ਕੀਟਨਾਸ਼ਕਾਂ ਲਈ ਵੀ ਜੈਵਿਕ ਕੀਟਨਾਸ਼ਕ ਜਿਨ੍ਹਾਂ ਨੂੰ ਬਾਇਓਸਾਈਡ ਕਿਹਾ ਜਾਂਦਾ ਹੈ, ਖੇਤੀ ਦੇ ਸੈਕਟਰ ਵਿੱਚ ਇਹ ਤਬਦੀਲੀਆਂ ਲਾਹੇਵੰਦ ਹਨ ਤੇ ਆਉਣ ਵਾਲੇ ਸਮੇਂ ਵਿੱਚ ਇਹਨਾਂ ਦਾ ਪ੍ਰਭਾਵ ਚੰਗਾ ਭਵੇਗਾ। ਇਸ ਨਾਲ ਖੇਤਾਂ ਵਿੱਚ ਪੈਦਾ ਹੋਣ ਵਾਲੀ ਫਸਲ ਨਿਰੋਈ ਤੇ ਖੁਰਾਕੀ ਤੱਤਾਂ ਨਾਲ ਭਰਪੂਰ ਹੋਵੇਗੀ। ਇਹ ਇੱਕ ਚੰਗਾ ਰੁਝਾਨ ਹੈ। ਜੈਵਿਕ ਖੇਤੀ ਨੂੰ ਕੁਦਰਤੀ ਖੇਤੀ ਵੀ ਆਖਿਆ ਜਾਂਦਾ ਹੈ। ਕੁਦਰਤੀ ਖੇਤੀ ਤੋਂ ਪ੍ਰਾਪਤ ਹੋਣ ਵਾਲੀ ਫਸਲ ਵਿੱਚ ਕੁਦਰਤੀ ਪੌਸ਼ਟਿਕ ਤੱਤ ਭਰਪੂਰ ਮਾਤਰਾ ਵਿੱਚ ਹੁੰਦੇ ਹਨ। ਇਹ ਖੁਰਾਕੀ ਪੱਖ ਤੋਂ ਬਹੁਤ ਹੀ ਚੰਗੀ ਗੱਲ ਹੈ। ਅਨਾਜ, ਫਲ, ਸਬਜ਼ੀਆਂ ਤੇ ਤੇਲ ਬੀਜ ਨਿਰੋਏ ਹੋਣਗੇ ਤੇ ਮਸਨੂਈ ਤੱਤਾਂ ਤੋਂ ਬਚੇ ਰਹਿਣਗੇ। ਮਹਾਰਾ ਦਾ ਆਖਣਾ ਹੈ ਕਿ ਨਿਰੋਏ ਫਲ ਤੇ ਸਬਜ਼ੀਆਂ ਸਿਹਤ ਨੂੰ ਨਾ ਸਿਰਫ ਤੰਦਰੁਸਤ ਬਣਾਉਣਗੇ ਸਗੋਂ ਸਰੀਰ ਅੰਦਰ ਰੋਗਾਂ ਨਾਲ ਲੜਨ ਦੀ ਸ਼ਕਤੀ ਵੀ ਪੈਦਾ ਕਰਨਗੇ। ਸਿਹਤਮੰਦ ਦੁਨੀਆ ਦੀ ਸਿਰਜਣਾ ਸਿਹਤਮੰਦ ਲੋਕ ਹੀ ਕਰ ਸਕਦੇ ਹਨ ਆਮ ਲੋਕਾਂ ਵਿੱਚ ਇਸ ਬਾਰੇ ਇੱਕ ਨਵੀਂ ਜਾਗਰਤੀ ਆਈ ਹੈ ਜੈਵਿਕ ਖੇਤੀ ਨਾਲ ਜ਼ਮੀਨ ਉੱਪਰ ਦੇ ਕੁਦਰਤੀ ਤੱਤਾਂ ਦੀ ਛੇੜਛਾੜ ਘਟ ਜਾਵੇਗੀ ਇਹਨਾਂ ਦੀ ਮਾਤਰਾ ਵਧਾਉਣ ਲਈ ਕੁਦਰਤੀ ਖਾਦ ਦੀ ਵਰਤੋਂ ਕਰਨ ਨਾਲ ਜ਼ਮੀਨ ਦੀ ਜੈਵਿਕ ਉਤਪਾਦਨ ਸ਼ਕਤੀ ਵਿੱਚ ਵਾਧਾ ਹੋਵੇਗਾ ਕੀਟਨਾਸ਼ਕਾਂ ਦੀ ਵਰਤੋਂ ਨਾ ਕਰਨ ਨਾਲ ਕੁਦਰਤੀ ਜੀਵਾਂ ਦੀ ਗਿਣਤੀ ਵਿੱਚ ਵਾਧਾ ਹੋਵੇਗਾ ਇਕ ਅੰਦਾਜ਼ੇ ਅਨੁਸਾਰ ਖੇਤੀਬਾੜੀ ਵਿੱਚ ਵਰਤੇ ਜਾਂਦੇ ਕੀਟਨਾਸ਼ਕਾਂ ਦੇ ਕਾਰਨ ਚਿੜੀਆਂ ਦੀਆਂ ਲਗਭਗ 17000 ਪ੍ਰਜਾਤੀਆਂ ਅਲੋਪ ਹੋ ਗਈਆਂ ਹਨ ਇਹ ਵੱਡੀ ਚਿੰਤਾ ਦਾ ਵਿਸ਼ਾ ਹੈ ਜੈਵਿਕ ਖੇਤੀ ਨਾਲ ਅਸੀਂ ਆਪਣੀ ਧਰਤੀ ਦਾ ਜੰਨ ਜੀਵਨ ਬਚਾ ਸਕਦੇ ਹਾਂ ਤੇ ਇਸ ਨਾਲ ਧਰਤੀ ਨੂੰ ਹੋ ਰਹੇ ਨੁਕਸਾਨ ਨੂੰ ਰੋਕਿਆ ਜਾ ਸਕਦਾ ਹੈ ਜੈਵਿਕ ਖੇਤੀ ਵਿੱਚ ਨਾ ਸਿਰਫ ਖੇਤਾਂ ਦੀ ਸਾਮ ਸੰਭਾਲ ਹੀ ਸਗੋਂ ਪਾਣੀ ਦੀ ਸਹੀ ਵਰਤੋਂ ਪਾਣੀ ਦੇ ਸਰੋਤਾਂ ਦੀ ਸਾਂਭ ਸੰਭਾਲ ਜੰਗਲਾਂ ਤੇ ਰੁੱਖਾਂ ਦਾ ਪਾਲਣ ਪੋਸ਼ਣ ਮਿੱਟੀ ਨੂੰ ਉਪਜਾਊ ਬਣਾਉਣ ਵਾਲੇ ਜੀਵਾਂ ਬਾਰੇ ਸੋਚਣਾ ਵੀ ਸ਼ਾਮਲ ਹੈ ਇਸ ਵਾਸਤੇ ਦੁਨੀਆ ਭਰ ਵਿੱਚ ਲਹਿਰਾ ਉੱਠ ਰਹੀਆਂ ਹਨ ਕਿਸਾਨਾਂ ਨੂੰ ਕੁਦਰਤੀ ਢੰਗਾਂ ਨਾਲ ਖੇਤੀ ਕਰਨਾ ਸਿਖਾਇਆ ਜਾ ਰਿਹਾ ਹੈ ਪ੍ਰਚਾਰ ਸਾਧਨਾ ਰਾਹੀਂ ਆਮ ਲੋਕਾਂ ਤੇ ਖਾਸ ਉਪਭੋਗਤਾਵਾਂ ਅੰਦਰ ਇਸ ਬਾਰੇ ਰੁਚੀ ਪੈਦਾ ਕੀਤੀ ਜਾ ਰਹੀ ਹੈ ਇਸ ਨਾਲ ਦੁਨੀਆ ਦੀ ਮੰਡੀ ਵਿੱਚ ਜੈਵਿਕ ਉਤਪਾਦਨਾ ਦਾ ਇੱਕ ਬਾਜ਼ਾਰ ਸਥਾਪਿਤ ਹੁੰਦਾ ਜਾ ਰਿਹਾ ਹੈ ਲੋਕ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਤੋਂ ਬਚਣਾ ਚਾਹੁੰਦੇ ਹਨ ਜਿਨ੍ਹਾਂ ਦਾ ਇੱਕ ਮੁੱਖ ਕਾਰਨ ਮਸਨੂਈ ਖੇਤੀ ਦੇ ਉਤਪਾਦਨ ਵੀ ਹਨ ਸੋਚ ਸਮਝ ਕੇ ਖਰੀਦਣਾ ਇੱਕ ਚੰਗਾ ਰੁਝਾਨ ਹੈ ਇਹ ਇੱਕ ਚੰਗੀ ਆਦਤ ਵੱਜੋਂ ਆਪਣੇ ਪੈਰ ਪਸਾਰ ਰਿਹਾ ਹੈ